Guru Nanak ਸਾਹਿਬ ਜਦੋਂ ਸਿੱਧਾਂ ਨੂੰ ਮਿਲੇ ਨਾ, ਉਹਨਾਂ ਆਖਿਆ, Nanak ਤੇਰਾ ਮੱਤ ਕੀ ਆ? ਸਾਹਿਬ ਨੇ ਆਖਿਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਉਹਨਾਂ ਆਖਿਆ, ਕਿਰਤ ਕਰੋ ਦਾ ਵੀ ਠੀਕ ਆ, ਨਾਮ ਜਪਣ ਦਾ ਵੀ ਠੀਕ ਆ, ਤੇ ਜੇ ਬੰਦੇ ਕੋਲ ਵੰਡਣ ਜੋਗਾ ਹੋਵੇ ਨਾ, ਥੋੜਾ ਹੋਵੇ, ਕਿੱਦਾਂ ਵੰਡ ਕੇ ਖਾਵੇ? ਉਹਨਾਂ ਕੀ ਕੀਤਾ? ਸਤਿਗੁਰਾਂ ਨੇ ਕਿਹਾ, ਕਹਿਣ ਲੱਗੇ ਫਿਰ ਥੋੜਾ ਥੋੜਾ ਵੰਡ ਲੈ। ਉਹਨਾਂ Guru Nanak ਸਾਹਿਬ ਨੂੰ ਪਰਖਣ ਦੇ ਲਈ ਨਾ ਇੱਕ ਤਿਲ ਦੇਤਾ। ਕਹਿੰਦੇ ਲੈ Nanak ਤਿਲ ਲੈ ਲਾ। ਜਾਂ ਕਹਿੰਦੇ ਸਨ ਵੀ ਤਿਲ ਨੂੰ ਕਿੱਦਾਂ ਵੰਡੂਗਾ। ਸਾਹਿਬ ਨੇ ਕੂੰਡਾ ਡੰਡਾ ਮੰਗਾਇਆ ਤੇ ਭਾਈ ਮਰਦਾਨਾ ਜੀ ਨੂੰ ਕਿਹਾ, ਪਾਣੀ ਪਾ ਕੇ ਰਗੜੋ ਇਹਨੂੰ। ਉਹ ਰਗੜਿਆ, ਪਾਣੀ ਪਾ ਕੇ ਵੱਧ ਗਿਆ, ਥੋੜਾ ਥੋੜਾ ਸਾਰਿਆਂ 'ਚ ਵੰਡਤਾ, ਸਿੱਧ ਪੈਰਾਂ 'ਚ ਪੈ ਗਏ। ਸਤਿਗੁਰੂ ਕਹਿੰਦੇ ਜੇ ਨੀਅਤ ਹੋਵੇ ਨਾ ਵੰਡਣ ਦੀ, ਫਿਰ ਥੋੜੇ ਚੋਂ ਥੋੜਾ ਵੀ ਵੰਡਿਆ ਜਾ ਸਕਦਾ, ਤੇ ਜੇ ਨੀਅਤ ਨਾ ਹੋਵੇ, ਭੰਡਾਰੇ ਭਰੇ ਹੋਣ, ਫਿਰ ਕੱਖ ਨਹੀਂ ਹੁੰਦਾ ਕਿਸੇ ਵਾਸਤੇ। ਗੱਲ ਮਨ ਦੀ ਹੁੰਦੀ ਆ ਜੇ।